ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ? ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਤੁਹਾਨੂੰ ਆਪਾਂ ਨਵੀਂ ਚੀਜ਼ ਦਿਖਾ ਰਹੇ ਹਾਂ। ਇਹਨੂੰ ਕੀ ਕਹਿੰਦੇ ਆ? ਇਹਨੂੰ ਪੁਰਾਤਨ ਸਮੇਂ ਦੀ ਇਹ ਵਿਸਰੀ ਹੋਈ ਚੀਜ਼ ਆ, ਮਤਲਬ ਕਿ ਆਪਣੇ ਕਿਸੇ ਕੋਲੇ ਵੀ ਨਹੀਂ ਮਿਲਦੀ ਗੀ ਇਹ। ਤੇ ਇਹਦਾ ਨਾਮ ਹੈਗਾ ਤਿਜੋਰੀ। ਇਹ ਤਿਜੋਰੀ ਬਹੁਤ ਸਟਰੋਂਗ ਆਪਣੇ ਬਜ਼ੁਰਗਾਂ ਦੀ ਹੁੰਦੀ ਸੀਗੀ, ਮਤਲਬ ਚੀਜ਼ਾਂ ਨੂੰ ਸੇਫ ਕਰਕੇ ਰੱਖਣ ਵਾਸਤੇ। ਤੇ ਜਿੱਦਾਂ ਆਪਾਂ ਕਹਿ ਦਈਏ ਵੀ ਆਪਾਂ ਰੱਖਦੇ ਹੈਗੇ ਆ ਕੋਈ, ਉਦੋਂ ਦਾ ਗਹਿਣੇ ਗੁਣਾ ਸੋਨਾ ਆਮ ਹੁੰਦਾ ਸੀ ਤੇ ਗਹਿਣੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਵਿੱਚ ਇਹ ਵਿੱਚ ਜਿਵੇਂ ਕੈਸ਼ ਕੂਸ਼ ਵਗੈਰਾ ਰੱਖਣ ਵਾਸਤੇ। ਤੇ ਇਹਦੇ ਇੰਨੇ ਸੀਕਰੇਟ ਲੌਕ ਹੈਗੇ ਆ ਜਿਹੜੇ ਅਣਜਾਣ ਬੰਦੇ ਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਅਣਜਾਣ ਬੰਦਾ ਤਾਂ ਕੁਛ ਇਹਦੇ ਬਾਰੇ ਸਮਝ ਹੀ ਨਹੀਂ ਪਾਉਂਦਾ ਵੀ ਇਹ ਕੀ ਚੀਜ਼ ਆ। ਪਹਿਲਾਂ ਤੇ ਦੇਖਣ ਦੇ ਵਿੱਚ ਇਹਦੀ ਲੁੱਕ ਵੀ ਇੰਨੀ ਹੈਵੀ ਹੈਗੀ ਆ ਵੀ ਇਹ ਮਤਲਬ ਕੋਈ ਆਮ ਤਾਂ ਹਰ ਇੱਕ ਚੱਕ ਹੀ ਨਹੀਂ ਸਕਦਾ ਗਾ, ਹਨਾ। ਨੰਬਰ ਦੋ ਤੇ ਫਿਰ ਇਹਦਾ ਆਹ ਕੁੰਡੇ ਕੰਡੇ ਦੇਖੋ ਕਿੰਨੇ ਸਟਰੋਂਗ ਆ ਸਾਰੀਆਂ ਚੀਜ਼ਾਂ, ਹਨਾ। ਤੇ ਨੰਬਰ ਤਿੰਨ ਤੇ ਇਹਦੇ ਲੌਕਾਂ ਦਾ ਨਹੀਂ ਪਤਾ ਲੱਗਦਾ ਗਾ, ਇੱਥੋਂ ਤਾਂ ਇਹ ਪਲੇਨ ਹੀ ਲੱਗਦੀ ਆ। ਲੌਕ ਜਿਹੜੇ ਇਹਦੇ ਹੈਗੇ ਆ, ਇੱਥੇ ਤੁਹਾਨੂੰ ਦੱਸਦੇ ਹੈਗੇ ਆ ਆਪਾਂ, ਇੱਥੇ ਉੱਥੇ ਸਕਰੂ ਕੱਸਿਆ ਹੁੰਦਾ, ਇੱਥੇ ਸਕਰੂ ਹੁੰਦਾ, ਕੁਛ ਨਹੀਂ ਪਤਾ ਲੱਗਦਾ ਬੰਦੇ ਨੂੰ ਵੀ ਲੌਕ ਹੈਗਾ ਜਾਂ ਨਹੀਂ ਹੈਗਾ। ਲੌਕ ਤੇ ਇਹਦੀ ਚਾਬੀ ਦੇਖੋ, ਐਡੀ ਵੱਡੀ ਇਹਦੀ ਚਾਬੀ ਆ। ਮਸਾਂ ਹੀ ਮਸਾਂ ਹੀ ਇਹ ਲੌਕ ਖੁੱਲ੍ਹਦਾ ਏ। ਲੌਕ ਖੁੱਲ੍ਹਣ ਤੋਂ ਬਾਅਦ ਇਹ ਫਿਰ ਇਹ ਇੰਨੀ ਇੰਨੀ ਹੈਵੀ ਆ ਜਿਹੜੀ ਦੋ ਬੰਦੇ ਤਿੰਨ ਚੱਕ ਸਕਦੇ ਇਹਦਾ ਢੱਕਣ ਵੀ। ਤੇ ਦੇਖੋ ਇਹਦੇ ਵਿੱਚ ਵੀ ਫਿਰ ਆਪਣਾ ਸਮਾਨ ਪਿਆ ਥੋੜ੍ਹਾ, ਚਲੋ ਆਪਾਂ ਤਾਂ ਜੱਟ ਬਾਅਦ ਚ ਇਦਾਂ ਹੀ ਸਮਾਨ ਰੱਖ ਦਿੰਦੇ ਹੁੰਦੇ ਹਾਂ। ਉਦੋਂ ਗਾਂਹ ਇਹਦਾ ਇੱਕ ਉਹ ਸੀਗਾ ਇਹਦਾ ਲਾਕਰ, ਤੇ ਇਹ ਲੋਕਰ ਦੇ ਵਿੱਚ ਆਪਾਂ ਕੋਈ ਗਹਿਣਾ ਹੀ ਜਾਂ ਕੁਛ ਵੀ ਰੱਖ ਸਕਦੇ ਹਾਂ, ਜਾਂ ਪੈਸਾ ਕੈਸ਼ ਜਾਂ ਜੋ ਵੀ ਹੈ ਨਾ। ਨਾਲ ਇੱਥੇ ਕੀਮਤੀ ਚੀਜ਼ਾਂ ਕੋਈ ਵੀ ਆਪਾਂ ਰੱਖ ਸਕਦੇ ਹਾਂ ਮਤਲਬ ਕਿ। ਤੇ ਜਦੋਂ ਇਹਨੂੰ ਆਪਾਂ ਇੱਦਾਂ ਬੰਦ ਕਰ ਦਿੰਦੇ ਹੈਗੇ ਆ, ਜਦੋਂ ਇਹਨੂੰ ਬੰਦ ਕਰਦੇ ਹਾਂ ਆਪਾਂ, ਫਿਰ ਇਹਦਾ ਉਹ ਚੱਕਿਆ ਜਾਂਦਾ ਉੱਥੋਂ ਲੌਕ ਹੋ ਕੇ। ਤੇ ਹਾਂ, ਇਹ ਇੱਥੋਂ ਲੌਕ ਹੋ ਕੇ ਚੱਕਿਆ ਜਾਂਦਾ ਏ, ਚਾਬੀ ਨਿਕਲ ਜਾਂਦੀ ਹੈ, ਹੈਵੀ ਹੈਵੀ ਚਾਬੀਆਂ ਇਹਦੀਆਂ। ਫਿਰ ਉੱਥੇ ਸਕਰੂ ਲੱਗ ਜਾਂਦਾ ਹੈਗਾ। ਉਹ ਸਕਰੂ ਲੱਗਣ ਤੋਂ ਬਾਅਦ ਇੱਕ ਲੌਕ ਇਹਦਾ ਇੱਥੇ ਵੀ ਆ, ਇਹ ਇੱਕ ਲੌਕ ਇਹਦਾ ਆ ਰਿਹਾ ਆ ਰਿਹਾ ਇੱਥੇ ਇੱਥੇ ਸੀਕਰੇਟ ਲੌਕ ਆ, ਇਹ ਵੀ ਨਹੀਂ ਪਤਾ ਲੱਗਦਾ। ਆ ਦੇਖੋ, ਇਦਾਂ ਇਹ ਸ਼ੱਟ ਹੋ ਜਾਂਦਾ। ਹਾਂ, ਹੁਣ ਇਹ ਇੱਥੇ ਸ਼ੱਟ ਹੋ ਗਿਆ ਤੇ ਫਿਰ ਬਾਅਦ ਵਿੱਚ ਖੁੱਲ ਬੰਦ ਹੋ ਗਿਆ, ਫਿਰ ਇਹ ਖੁੱਲ ਜੂਗਾ ਇੱਥੋਂ ਥੋੜਾ ਕਿਸੇ ਚੀਜ਼ ਦੀ ਸਪੋਰਟ ਨਾਲ, ਕਿਉਂਕਿ ਹਰੇਕ ਬੰਦੇ ਨੂੰ ਇਹਦਾ ਪਤਾ ਨਹੀਂ ਹੁੰਦਾ ਗਾ ਵੀ ਕਿੱਥੇ ਇਹਦਾ ਲੌਕ ਆ, ਸੀਕਰੇਟ ਲੌਕ ਆ ਇਹ। ਤੇ ਤੀਜਾ ਲੌਕ ਇਹਦਾ ਇੱਥੇ ਹੋ ਜਾਂਦਾ ਵੀ ਕੋਈ ਅਣਜਾਣ ਬੰਦਾ ਛੇਤੀ ਤਾਂ ਇਹਨੂੰ ਕੋਈ ਹੱਥ ਪਾ ਨਹੀਂ ਸਕਦਾ, ਖੋਲ ਨਹੀਂ ਸਕਦਾ ਗਾ। ਹਰ ਇੱਕ ਦੀ ਰੇਂਜ ਤੋਂ ਬਾਹਰ ਆ ਇਹ ਚੀਜ਼, ਹੈ ਨਾ। ਤੇ ਪਹਿਲੀ ਗੱਲ ਤਾਂ ਇਹ ਕਿਤੋਂ ਆਪਾਂ ਨੂੰ ਮਿਲਦੀ ਹੋਈ ਹੈ ਨਹੀਂ ਗੀ, ਹੈ ਨਾ, ਕਿਤੋਂ ਵੀ ਨਹੀਂ ਮਿਲਦੀ ਇਹ, ਕਿਸੇ ਦੇ ਹੈ ਹੀ ਨਹੀਂ ਗੀ। ਦੋ ਨੰਬਰ ਤੇ ਇਹ ਜੇ ਹੈਗੀ ਆ ਤਾਂ ਮਤਲਬ ਕਿਸੇ ਬਿਰਲੇ ਟਾਵੇਂ ਦੇ ਕੋਲੇ ਹੋਊਗੀ। ਸਾਡੇ ਤਾਂ ਇੱਥੇ ਇਹ ਇੱਕ ਫੈਮਿਲੀ ਹੈਗੀ ਆ, ਆਪਣੇ ਨੋਨ ਹੈਗੇ ਆ, ਤੇ ਉਹਨਾਂ ਕੋਲੋਂ ਇਹ ਮਤਲਬ ਕਿ ਪਈ ਸੀਗੀ। ਤੇ ਮੈਂ ਸੋਚਿਆ ਵੀ ਮੇਰੇ ਵੀਵਰਸ ਨੂੰ ਮੈਂ ਸਾਰਿਆਂ ਨੂੰ ਇਹ ਦਿਖਾਵਾਂ, ਦੱਸਾਂ, ਹਨਾ, ਵੀ ਇਹ ਚੀਜ਼ਾਂ ਹਜੇ ਪੁਰਾਤਨ ਬਹੁਤ ਥਾਵਾਂ ਤੇ ਆਪਣੇ ਕੋਲ ਸੰਭਾਲ ਕੇ ਰੱਖੀਆਂ ਹੋਈਆਂ ਹੈਗੀਆਂ ਏ। ਵੀ ਬਥੇਰੇ ਲੋਕਾਂ ਨੇ ਐਵੇਂ ਵਾਂਗੂ ਸੈੱਟ ਵੀ ਦਿੱਤੀਆਂ, ਦੇ ਵੀ ਦਿੱਤੀਆਂ, ਹਨਾ, ਪਰ ਕਈ ਥਾਵਾਂ ਤੇ ਇਹ ਚੀਜ਼ਾਂ ਹੈਗੀਆਂ ਏ। ਤੁਸੀਂ ਵੀ ਇਹਨਾਂ ਚੀਜ਼ਾਂ ਦੀ ਸੰਭਾਲ ਕਰਿਆ ਕਰੋ, ਆਪਦੇ ਬਜ਼ੁਰਗਾਂ ਦੀਆਂ ਇਹ ਵਿਰਾਸਤੀ ਚੀਜ਼ਾਂ ਹੈਗੀਆਂ, ਸੰਭਾਲ ਕਰਿਆ ਕਰੋ। ਜੇ ਤੁਹਾਨੂੰ ਮੇਰਾ ਵਧੀਆ ਲੱਗਿਆ ਇਦਾਂ ਵੀਡੀਓ ਬਣਾਉਣਾ ਤੇ ਦਿਖਾਉਣਾ ਤੁਹਾਨੂੰ, ਤੇ ਮੇਰੇ ਚੈਨਲ ਨੂੰ ਲਾਈਕ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you, ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ।